ਕਾਇਰ ਉਹ ਹੁੰਦਾ ਜਿਹੜਾ ਘਰੇ ਬੈਠਾ ਰਹੇ। ਜਿਹੜਾ ਮੋਰਚੇ ਦੇ ਵਿੱਚ ਡਟ ਕੇ ਆਪਣੀ ਸ਼ਹਾਦਤ ਦੇਣ ਲਈ ਤਿਆਰ ਬੈਠਾ ਹੈ, ਉਹ ਕਾਇਰ ਨਹੀਂ ਹੁੰਦਾ। ਜਿਹੜਾ ਵੀ ਮੋਰਚਾ ਉਹਨਾਂ ਨੇ ਅੱਜ ਤੱਕ ਲਾਇਆ, ਕਦੇ ਵੀ ਹਾਰ ਕੇ ਨਹੀਂ ਉੱਠੇ। ਇਸ ਵੇਲੇ ਵੀ ਉਹਨਾਂ ਦਾ ਇਹੀ ਕਹਿਣਾ ਹੈ ਵੀ ਸ਼ਹਾਦਤ ਹੋ ਜਾਂਦੀ ਆ, ਕੋਈ ਵੱਡੀ ਗੱਲ ਨਹੀਂ। ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਇੱਕ ਵੀ ਪਰਸੈਂਟ ਉਹਨਾਂ ਦੀ ਕੋਈ ਨਮੋਸ਼ੀ ਨਹੀਂ, ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਪਰ ਆਗੂ ਕਿਉਂ ਨਹੀਂ ਇਕੱਠੇ ਹੁੰਦੇ ਬਾਈ ਸਾਰੇ?
ਭਰਾਵੋ, ਮੋਰਚੇ ਦੀਆਂ ਸਾਂਝੀਆਂ ਮੰਗਾਂ ਸੀਗੀਆਂ, ਛੱਡ ਕੇ ਤੁਸੀਂ ਭੱਜੇ ਹੋ। ਅਸੀਂ ਤਾਂ ਸਾਰੇ ਲੋਕ ਇੱਥੇ ਮੋਰਚਿਆਂ ਦੇ ਵਿੱਚ ਡਟੇ ਬੈਠੇ ਆ। ਉਹਨਾਂ ਨੂੰ ਸਾਰੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਭਰਾਵੋ, ਇਹ ਆਗੂ ਲੜਾਈਆਂ ਲੜਨ ਵਾਲੇ ਨਹੀਂ ਹੈਗੇ ਜਿਹੜੇ ਘਰਾਂ ਦੇ ਵਿੱਚ ਲੁਕੇ ਬੈਠੇ ਆ। ਅਸੀਂ ਉਹਨਾਂ ਨੂੰ ਕਾਇਰ ਮੰਨਦੇ ਹਾਂ। ਜਿਹੜਾ ਬੰਦਾ ਇੱਥੇ ਲੜਾਈ ਦੇ ਲਈ ਆਪਣੀ ਜਾਨ ਦਾਅ ਤੇ ਲਾਈ ਬੈਠਾ, ਉਹ ਗਲਤ ਹੈ ਜਾਂ ਜਿਹੜੇ ਘਰਾਂ 'ਚ ਬੈਠੇ ਆ ਉਹ ਗਲਤ ਹੈ? ਉਹਨਾਂ ਨੂੰ ਤਾਂ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਸਾਂਝੀਆਂ ਮੰਗਾਂ ਛੱਡ ਕੇ ਭੱਜਿਆ, ਕਾਇਰ ਲੋਕ ਨੇ ਇਹ।
ਰਾਜਨੀਤਿਕ ਲੀਡਰਾਂ ਦੀ ਗੱਲ, ਇਹ ਕਿਹਾ ਜਾਂਦਾ ਵੀ ਇਹ ਤਾਂ ਸੈਂਟਰ ਦੇ ਨਾਲ ਹੈ ਜੀ, ਇਸ ਕਰਕੇ। ਪਰ ਜੇ ਸੈਂਟਰ ਦੇ ਖਿਲਾਫ ਮੋਰਚਾ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਜਿਹੜੇ ਰਾਜਨੀਤਿਕ ਲੀਡਰ ਨੇ ਉਹਨਾਂ ਨੂੰ ਇਸ ਬਜ਼ੁਰਗ ਦੀ ਸਾਰ ਲੈਣ ਦੇ ਲਈ ਆਉਣਾ ਚਾਹੀਦਾ?
ਐਮਪੀ ਐਮਐਲਏ ਇਸ ਕਰਕੇ ਲੋਕ ਵੋਟਾਂ ਪਾ ਕੇ ਬਣਾਉਂਦੇ ਹੁੰਦੇ ਆ ਵੀ ਸਾਡੀ ਉਹ ਗੱਲ ਕਰਨਗੇ। ਐਮਪੀਆਂ ਨੂੰ ਪਾਰਲੀਮੈਂਟ ਦੇ ਵਿੱਚ ਲੋਕ ਵੋਟਾਂ ਪਾ ਕੇ ਭੇਜਦੇ ਆ ਵੀ ਸਾਡੀ ਰਖਵਾਲੀ ਦੇ ਲਈ ਇਹ ਸਾਡੇ ਆਗੂ ਚੁਣੇ ਹੋਏ ਆ, ਇਹ ਪਾਰਲੀਮੈਂਟ ਦੇ ਵਿੱਚ ਗੱਲ ਕਰਨਗੇ। ਤੇ ਅੱਜ ਉਹ ਸੈਂਟਰ ਸਰਕਾਰ ਦੇ ਨਾਲ ਰਲ ਕੇ ਸਾਡੇ ਨਾਲ ਗੱਦਾਰੀ ਕਰ ਰਹੇ ਨੇ। ਇੱਕ ਵੀ ਹਜੇ ਤੱਕ ਬਿਆਨ ਨਹੀਂ ਆਇਆ ਕਿਸੇ ਦਾ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ, ਕਿੱਥੇ ਸੀ ਉਦੋਂ? ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਜਿਹੜੇ ਗੁੰਡੇ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਫੱਟੜ ਕੀਤਾ, ਨੌਜਵਾਨ ਸਾਡਾ ਸ਼ਹੀਦ ਕੀਤਾ। ਉਦੋਂ ਕਿੱਥੇ ਸੀ ਸਾਡੀ ਪੰਜਾਬ ਸਰਕਾਰ? ਅਸੀਂ ਪੁੱਛਣਾ ਚਾਹੁੰਦੇ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਿੱਧ ਕਰ ਰਹੀ ਹੈ ਵੀ ਇਹ ਬੀਜੇਪੀ ਦੀ ਬੀ ਟੀਮ ਹੈ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੋਡੇ ਖੇਤ। ਅੱਜ ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਪਰ ਸਾਡੇ ਕੁਝ ਲੀਡਰ ਸਾਹਿਬਾਨ ਜੋ ਵੀ ਆਪਣੀਆਂ ਗੱਲਾਂ ਕਰ ਰਹੇ ਹੈ, ਉਹ ਬਾਅਦ ਦੀ ਗੱਲ ਹੈ। ਭਰਾਵੋ, ਮੈਂ ਬੇਨਤੀ ਕਰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਸੰਗਤਾਂ ਖਨੌਰੀ ਬਾਰਡਰ ਤੇ ਪਹੁੰਚੀਏ ਅਤੇ ਜਿੰਨੇ ਵੀ ਸਾਡੇ ਕਾਲਜਾਂ ਚੋਂ, ਯੂਨੀਵਰਸਿਟੀਆਂ ਚੋਂ ਅਤੇ ਸਕੂਲਾਂ ਚੋਂ ਸਾਡੇ ਸਟੂਡੈਂਟ ਪਹੁੰਚਣ ਅਤੇ ਆਪਾਂ ਇਹ ਲੜਾਈ ਨੂੰ ਜਿੱਤੀਏ। ਭਰਾਵੋ, ਇਹ ਜ਼ੁਲਮ ਸਾਡੇ ਤੇ ਅੱਜ ਨਹੀਂ, ਪਹਿਲੇ ਦਿਨ ਤੋਂ ਹੀ ਹੁੰਦੇ ਆ ਰਹੇ ਆ।
ਬੱਚੇ ਇਹ ਗੱਲ ਕਹਿ ਰਹੇ, ਉਹ ਕਹਿੰਦੇ ਵੀ ਆਗੂ ਬੈਠਾ ਜੀ ਉੱਥੇ, ਵੀ ਅਸੀਂ ਕੀ ਕਰਨਾ ਹੁਣ ਜਾ ਕੇ, ਉਹ ਬੈਠਾ ਹੈ ਜੀ ਡੱਲੇਵਾਲ ਸਾਹਿਬ।
ਬੇਨਤੀ ਇਹ ਹੈ ਕਿ ਜੋ ਸਾਡੇ ਬੱਚੇ ਇਹ ਕਹਿੰਦੇ, ਇਹਨਾਂ ਨੂੰ ਜੋ ਆ ਮੋਬਾਈਲਾਂ ਦੀਆਂ ਗੱਲਾਂ ਹੈ ਉਹਨਾਂ ਤੋਂ। ਇਹ ਜਿਹੜੀ ਲੜਾਈ ਹੈ, ਇਹ ਲੜਾਈ ਹੈ ਤੇ ਸਾਡੇ ਬੱਚਿਆਂ ਦੀ ਹੈ। ਇਹ ਸਾਡੀ ਜ਼ਮੀਨਾਂ ਦੀ ਲੜਾਈ, ਜ਼ਮੀਨਾਂ ਸਾਡੇ ਬੱਚਿਆਂ ਦੀ ਹੈ। ਇਹ ਸਾਡੇ ਪੁੱਤ ਪੋਤਰਿਆਂ ਦੀ ਲੜਾਈ ਹੈ। ਇਹ ਤੇ ਸਾਡੇ ਪੁੱਤ ਪੋਤਰਿਆਂ ਦੀ ਲੜਾਈ ਜਿਹੜੀ ਹੈ, ਇਹ ਸਾਡੇ ਡੱਲੇਵਾਲ ਸਾਹਿਬ ਲੜ ਰਹੇ ਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਭਰਾਵੋ, ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ। ਇਹ ਲੜਾਈ ਸਾਡੇ ਬੱਚੇ ਆਉਣ ਵਾਲੇ ਲੜਨਗੇ, ਅਸੀਂ ਇਹ ਜਿੱਤਣਗੇ, ਅਸੀਂ ਵੀ ਜਿੱਤ ਕੇ ਜਾਵਾਂਗੇ। ਲੜਾਈ ਅੱਜ ਦੀ ਨਹੀਂ, ਲੜਾਈ ਸਾਡੀ ਬਹੁਤ ਲੰਮੀ ਹੈ। ਅਸੀਂ ਇਹ ਲੜਾਈਆਂ ਲੜ ਕੇ ਜਿੱਤ ਕੇ ਹੀ ਜਾਵਾਂਗਾ। ਇੰਨੀਆਂ ਗੱਲਾਂ ਕਹਿ ਕੇ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਥੜੀ ਸਾਹਿਬ, ਜਿਵੇਂ ਤੁਸੀਂ ਪਹਿਲਾਂ ਵੀ ਸਵਾਲ ਕੀਤਾ ਹੈ ਵੀ ਭੁੱਖ ਹੜਤਾਲ ਰੱਖਣੀ, ਮਰਨ ਵਰਤ ਰੱਖਣਾ, ਇਹ ਸਿੱਖ ਧਰਮ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ? ਅਸੀਂ ਉਹਨਾਂ ਬੁੱਧੀਜੀਵੀਆਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੀ ਲੜਾਈ ਅਸੀਂ ਸ਼ਾਂਤਮਈ ਲੜ ਰਹੇ ਹਾਂ, ਉਸ ਦੇ ਲਈ ਸਭ ਤੋਂ ਵੱਡਾ ਹਥਿਆਰ ਕੀ ਹੈ? ਆਪਣੀ ਜਾਨ ਕੁਰਬਾਨ ਕਰਨੀ ਸਭ ਤੋਂ ਵੱਡਾ ਹਥਿਆਰ ਆ। ਸਾਨੂੰ ਉਹ ਬੰਦਾ ਘਰੇ ਰਜਾਈਆਂ 'ਚ ਬੈਠ ਕੇ ਕਮੈਂਟ ਕਰਨ ਵਾਲਿਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਮੋਰਚੇ ਦੇ ਵਿੱਚ ਆਓ, ਫਿਰ ਸਾਨੂੰ ਦੱਸੋ ਕਿਹੜਾ ਤਰੀਕੇ ਨਾਲ ਸਰਕਾਰ ਨਾਲ ਲੜਿਆ ਜਾ ਸਕਦਾ। ਸਿੱਖ ਕੌਮ ਲੜਦੀ ਹੈ। ਕਾਇਰ ਉਹ ਹੁੰਦਾ ਜਿਹੜਾ ਘਰੇ ਬੈਠਾ ਰਹੇ। ਜਿਹੜਾ ਮੋਰਚੇ ਦੇ ਵਿੱਚ ਡਟ ਕੇ ਆਪਣੀ ਸ਼ਹਾਦਤ ਦੇਣ ਲਈ ਤਿਆਰ ਬੈਠਾ ਹੈ, ਉਹ ਕਾਇਰ ਨਹੀਂ ਹੁੰਦਾ। ਅਜਿਹੀ ਸਰਕਾਰ ਦੇ ਨਾਲ ਹਥਿਆਰਬੰਦ ਲੜਾਈ ਤਾਂ ਲੜੀ ਨਹੀਂ ਜਾ ਸਕਦੀ। ਆਪਾਂ ਵੀ ਜਾਣਦੇ ਹਾਂ, ਫੌਜਾਂ ਦੇ ਨਾਲ ਹਥਿਆਰਬੰਦ ਲੜਾਈ ਨਹੀਂ ਲੜੀ ਜਾ ਸਕਦੀ। ਸ਼ਾਂਤਮਈ ਅੰਦੋਲਨ ਵਿੱਢਿਆ, ਸ਼ਾਂਤਮਈ ਅੰਦੋਲਨ ਦੇ ਵਿੱਚ ਇਸ ਤੋਂ ਵੱਡਾ ਪੈਂਤੜਾ ਕੋਈ ਨਹੀਂ ਹੋ ਸਕਦਾ। ਸਾਡਾ ਇਹ ਮੰਨਣਾ ਹੈ, ਅਸੀਂ ਆਪਦੀ ਸ਼ਹਾਦਤ ਦੇਣ ਲਈ
16 ਦਿਨ ਤੋਂ ਭੁੱਖੇ ਰਹਿ ਕੇ ਫੇਰ ਵੀ ਗੱਲ ਚੜ੍ਹਦੀ ਕਲਾ ਦੀ ਕਰਨੀ ਆਪਣੇ ਆਪ ਦੇ ਵਿੱਚ ਇੱਕ ਬਹਾਦਰੀ ਦਾ ਕੰਮ ਹੈ।
ਦੇਖੋ ਜੀ, ਸਿੱਖ ਕੌਮ ਦੇ ਵਾਰਸਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇੱਕ ਅੰਮ੍ਰਿਤਧਾਰੀ ਸਿੰਘ ਹੈ, ਕਹਿਣੀ ਤੇ ਕਰਨੀ ਦੇ ਪੂਰੇ ਆ। ਜਿਹੜਾ ਵੀ ਮੋਰਚਾ ਉਹਨਾਂ ਨੇ ਅੱਜ ਤੱਕ ਲਾਇਆ, ਕਦੇ ਵੀ ਹਾਰ ਕੇ ਨਹੀਂ ਉੱਠੇ। ਇਸ ਵੇਲੇ ਵੀ ਉਹਨਾਂ ਦਾ ਇਹੀ ਕਹਿਣਾ ਹੈ ਵੀ ਸ਼ਹਾਦਤ ਹੋ ਜਾਂਦੀ ਆ, ਕੋਈ ਵੱਡੀ ਗੱਲ ਨਹੀਂ। ਸਾਨੂੰ ਮੋਰਚਾ ਜ਼ਰੂਰੀ ਆ, ਸਾਡੇ ਜਿਹੜੇ ਬੱਚਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਬਚਾਉਣੀਆਂ ਉਹ ਸਾਡੇ ਲਈ ਜ਼ਰੂਰੀ ਆ। ਉਹਨਾਂ ਨੂੰ ਆਪਣੇ ਸਰੀਰ ਦੀ ਕੋਈ ਪਰਵਾਹ ਨਹੀਂ। ਅਸੀਂ ਉਹਨਾਂ ਨੂੰ ਪੁੱਛਿਆ ਵੀ ਆ, ਹਰ ਹਰ ਰੋਜ਼ ਹੀ ਮਿਲਦੇ ਆ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, 1 ਵੀ ਪਰਸੈਂਟ ਉਹਨਾਂ ਦੀ ਕੋਈ ਨਮੋਸ਼ੀ ਨਹੀਂ, ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਪਰ ਆਗੂ ਕਿਉਂ ਨਹੀਂ ਇਕੱਠੇ ਹੁੰਦੇ ਬਾਈ ਸਾਰੇ?
ਦੇਖੋ ਬਾਈ, ਜਿਹੜੇ ਆਗੂ ਕਹਿ ਦਿੰਦੇ ਆ, ਪਹਿਲੀ ਗੱਲ ਤਾਂ ਸੰਯੁਕਤ ਕਿਸਾਨ ਮੋਰਚਾ ਜਦੋਂ ਬਣਿਆ ਸੀਗਾ, ਸੰਯੁਕਤ ਕਿਸਾਨ ਮੋਰਚਾ ਇਸ ਗੱਲ ਤੇ ਬਣਿਆ ਸੀ ਵੀ ਸੰਯੁਕਤ ਕਿਸਾਨ ਮੋਰਚੇ ਨੇ ਕੋਈ ਚੋਣਾਂ ਨਹੀਂ ਲੜਨੀਆਂ, ਨਿਰੋਲ ਕਿਸਾਨੀ ਦੀ ਗੱਲ ਕਰਨੀ ਹੈ। ਤੇ ਉਹ ਜਿਹੜੇ ਆਗੂ ਸਾਡੇ ਉੱਥੋਂ ਮੋਰਚਾ ਵਿੱਚ ਛੱਡ ਕੇ ਭੱਜੇ ਆ, ਡੱਲੇਵਾਲ ਸਾਹਿਬ ਨੇ ਉਦੋਂ ਵੀ ਸਟੈਂਡ ਲਿਆ ਸੀ ਵੀ ਸਾਨੂੰ ਹਜੇ ਨਹੀਂ ਉੱਠਣਾ ਚਾਹੀਦਾ। ਅਸੀਂ ਉਸ ਸਮੇਂ ਵੀ ਮੋਰਚੇ ਦੇ ਵਿੱਚ ਹਾਜ਼ਰ ਰਹੇ ਹਾਂ। ਡੱਲੇਵਾਲ ਸਾਹਿਬ ਦਾ ਇਹੀ ਹਰ ਵਕਤ ਹੁੰਦਾ ਸੀਗਾ ਵੀ ਸਾਨੂੰ ਹਜੇ MSP ਦੀ ਲੜਾਈ ਤੇ ਲੜਨਾ ਚਾਹੀਦਾ। ਤੇ ਉਹਨਾਂ ਆਗੂਆਂ ਦੇ ਪਤਾ ਨਹੀਂ ਕੀ ਖੁਰਕ ਲੜਦੀ ਸੀ ਵੀ MLA, MP, ਮੁੱਖ ਮੰਤਰੀ ਉਹਨਾਂ ਨੇ ਬਣਨਾ ਸੀ, ਉਹ ਮੋਰਚਾ ਛੱਡ ਕੇ ਭੱਜੇ ਆ। ਤੇ ਹੁਣ ਵੀ ਉਹ ਬਿਆਨ ਦੇ ਰਹੇ ਆ ਵੀ ਇਹਨਾਂ ਨੂੰ ਇਕੱਲਿਆਂ ਨੂੰ ਲੜਨਾ ਨਹੀਂ ਚਾਹੀਦਾ। ਭਰਾਵੋ, ਮੋਰਚੇ ਦੀਆਂ ਸਾਂਝੀਆਂ ਮੰਗਾਂ ਸੀਗੀਆਂ, ਛੱਡ ਕੇ ਤੁਸੀਂ ਭੱਜੇ ਹੋ।
ਅਸੀਂ ਤਾਂ ਸਾਰੇ ਲੋਕ ਇੱਥੇ ਮੋਰਚਿਆਂ ਦੇ ਵਿੱਚ ਡਟੇ ਬੈਠੇ ਆ। ਕੋਈ ਜ਼ਰੂਰੀ ਨਹੀਂ ਵੀ ਜਿਹੜੇ ਕਾਇਰ ਕਿਸਾਨ ਆਗੂ ਆ ਉਹਨਾਂ ਦੇ ਪਿੱਛੇ ਉਹਨਾਂ ਦੀਆਂ ਗੱਲਾਂ ਸੁਣੀਏ। ਉਹਨਾਂ ਨੂੰ ਸਾਰੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਭਰਾਵੋ, ਇਹ ਆਗੂ ਲੜਾਈਆਂ ਲੜਨ ਵਾਲੇ ਨਹੀਂ ਹੈਗੇ ਜਿਹੜੇ ਘਰਾਂ ਦੇ ਵਿੱਚ ਲੁਕੇ ਬੈਠੇ ਆ। ਅਸੀਂ ਉਹਨਾਂ ਨੂੰ ਕਾਇਰ ਮੰਨਦੇ ਹਾਂ। ਜੇ ਉਹ ਹੌਸਲੇ ਵਾਲੇ ਹੁੰਦੇ, ਮੰਗਾਂ ਸਾਂਝੀਆਂ ਸੀ, ਛੱਡ ਕੇ ਭੱਜੇ। ਜਿਹੜਾ ਬੰਦਾ ਇੱਥੇ ਲੜਾਈ ਦੇ ਲਈ ਆਪਣੀ ਜਾਨ ਦਾਅ ਤੇ ਲਾਈ ਬੈਠਾ ਉਹ ਗਲਤ ਹੈ ਜਾਂ ਜਿਹੜੇ ਘਰਾਂ 'ਚ ਬੈਠੇ ਆ ਉਹ ਗਲਤ ਹੈ? ਅਸੀਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਭਰਾਵੋ, ਇੱਕ ਆਗੂ ਤਾਂ ਇੱਥੇ ਜਾਨ ਦੀ ਬਾਜੀ ਲਾਈ ਬੈਠਾ ਹੈ, ਸਾਡੇ ਸਾਰੇ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਨੇ ਉਹ ਇੱਥੇ ਜਾਨ ਦੀ ਸਿਰ ਧੜ ਦੀ ਬਾਜੀ ਲਾਈ ਬੈਠੇ ਆ। ਸਾਰੇ ਕਿਸਾਨ, ਸਾਰਾ ਪੰਜਾਬ, ਹਰਿਆਣਾ, ਹੋਰ ਸਟੇਟਾਂ ਦੇ ਜਿਹੜੇ ਕਿਸਾਨ ਵੀ ਜਾਨ ਦੀ ਬਾਜੀ ਲਾਈ ਬੈਠੇ ਆ। ਜਿਹੜੇ ਆਗੂ ਘਰੇ ਬੈਠੇ ਆ ਉਹ ਕਿਉਂ ਬੋਲਦੇ ਆ? ਘਰੇ ਬੈਠੇ ਉਹਨਾਂ ਨੂੰ ਤਾਂ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਸਾਂਝੀਆਂ ਮੰਗਾਂ ਛੱਡ ਕੇ ਭੱਜਿਆ, ਕਾਇਰ ਲੋਕ ਨੇ ਇਹ।
ਤੇ ਬਾਈ ਜੀ, ਜਿਵੇਂ ਗੱਲ ਆਉਂਦੀ ਹੈ ਵੀ ਬਹੁਤ ਸਾਰੇ ਰਾਜਨੀਤਿਕ ਲੀਡਰਾਂ ਦੀ ਗੱਲ, ਇਹ ਕਿਹਾ ਜਾਂਦਾ ਵੀ ਇਹ ਤਾਂ ਸੈਂਟਰ ਦੇ ਨਾਲ ਹੈ ਜੀ, ਇਸ ਕਰਕੇ। ਪਰ ਜੇ ਸੈਂਟਰ ਦੇ ਖਿਲਾਫ ਮੋਰਚਾ ਤਾਂ ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਜਿਹੜੇ ਰਾਜਨੀਤਿਕ ਲੀਡਰ ਨੇ ਉਹਨਾਂ ਨੂੰ ਇਸ ਬਜ਼ੁਰਗ ਦੀ ਸਾਰ ਲੈਣ ਦੇ ਲਈ ਆਉਣਾ ਚਾਹੀਦਾ, ਹਿੰਮਤ ਦੇਣੀ ਚਾਹੀਦੀ ਵੀ ਕੋਈ ਗੱਲ ਨਹੀਂ ਜੀ, ਮਤਲਬ ਕਿ ਕਿਸੇ ਤਰ੍ਹਾਂ ਗੱਲ ਬਾਤ ਕਰਕੇ ਵੀ ਅਸੀਂ ਸੈਂਟਰ ਤੱਕ ਲੈ ਕੇ ਜਾਂਦੇ ਹਾਂ, ਤਾਂ ਉਹਨਾਂ ਦਾ ਨਾਂ ਆਉਣਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਪੰਜਾਬ ਦੇ ਵੀ 13 ਐਮਪੀ ਨੇ। ਐਮਪੀ ਐਮਐਲਏ ਇਸ ਕਰਕੇ ਲੋਕ ਵੋਟਾਂ ਪਾ ਕੇ ਬਣਾਉਂਦੇ ਹੁੰਦੇ ਆ ਵੀ ਸਾਡੀ ਉਹ ਗੱਲ ਕਰਨਗੇ। ਐਮਪੀਆਂ ਨੂੰ ਪਾਰਲੀਮੈਂਟ ਦੇ ਵਿੱਚ ਲੋਕ ਵੋਟਾਂ ਪਾ ਕੇ ਭੇਜਦੇ ਆ ਵੀ ਸਾਡੀ ਰਖਵਾਲੀ ਦੇ ਲਈ ਇਹ ਸਾਡੇ ਆਗੂ ਚੁਣੇ ਹੋਏ ਆ, ਇਹ ਪਾਰਲੀਮੈਂਟ ਦੇ ਵਿੱਚ ਗੱਲ ਕਰਨਗੇ। ਤੇ ਅੱਜ ਉਹ ਸੈਂਟਰ ਸਰਕਾਰ ਦੇ ਨਾਲ ਰਲ ਕੇ ਸਾਡੇ ਨਾਲ ਗਦਾਰੀ ਕਰ ਰਹੇ ਨੇ। ਇੱਕ ਵੀ ਹਜੇ ਤੱਕ ਬਿਆਨ ਨਹੀਂ ਆਇਆ ਕਿਸੇ ਦਾ, ਕਿਸੇ ਨੇ ਨਹੀਂ ਬੋਲਣਾ। ਪੰਜਾਬ ਸਰਕਾਰ ਨੂੰ ਚਾਹੀਦਾ, ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਸਰਕਾਰ ਜੇ ਸੱਚੀ ਕਿਸਾਨ ਹਮਾਇਤੀ ਹੁੰਦੀ, ਲੋਕ ਹਮਾਇਤੀ ਹੁੰਦੀ ਤਾਂ ਅੱਜ ਸਾਡੇ ਨਾਲ ਡਟਦੇ। ਉਸ ਦਿਨ ਜਿੱਦਾਂ ਸ਼ੁਭਕਰਨ ਸਿੰਘ ਤੇ ਗੋਲੀ ਚਲਾਈ ਹੈ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਡਰੋਨਾਂ ਦੇ ਨਾਲ ਗੋਲੇ ਸਿੱਟੇ ਗਏ, ਸਾਡੇ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ ਨੂੰ ਗੋਲੀ ਮਾਰ ਕੇ ਪੰਜਾਬ ਦੇ ਵਿੱਚ ਆ ਕੇ ਸ਼ਹੀਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਉਦੋਂ ਕਿੱਥੇ ਲੁਕੀ ਸੀ? ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ, ਕਿੱਥੇ ਸੀ ਉਦੋਂ? ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਜਿਹੜੇ ਗੁੰਡੇ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਫੱਟੜ ਕੀਤਾ, ਨੌਜਵਾਨ ਸਾਡਾ ਸ਼ਹੀਦ ਕੀਤਾ। ਉਦੋਂ ਕਿੱਥੇ ਸੀ ਸਾਡੀ ਪੰਜਾਬ ਸਰਕਾਰ? ਅਸੀਂ ਪੁੱਛਣਾ ਚਾਹੁੰਦੇ ਹਾਂ। ਅਸੀਂ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਰਾਖੀ ਲਈ ਬਣਾਉਂਦੇ ਹਾਂ ਨਾ ਕਿ
ਸਰਕਾਰ ਪੱਖੀ ਬੰਦੇ ਤਾਂ ਇਹੀ ਕਹਿ ਰਹੇ ਨੇ, ਉਹ ਕਹਿੰਦੇ ਗਲਤੀ ਸਾਰੀ ਇਹਨਾਂ ਦੀ ਸੀਗੀ, ਸਾਰੀ ਗਲਤੀ ਮਤਲਬ ਕਿ ਕਿਸਾਨ ਆਗੂਆਂ ਦੀ ਸੀਗੀ। ਹੁਣ ਵੀ ਉਹ ਤਾਂ ਕਹਿ ਰਹੇ, ਹੁਣ ਵੀ ਤੁਸੀਂ ਕਹਿੰਦੇ ਮਾਵਾਂ ਦੇ ਪੁੱਤ ਮਰਵਾ ਦਿੰਦੇ।
ਦੇਖੋ ਜੀ, ਨੌਜਵਾਨ ਇਹ ਤਾਂ ਸਰਕਾਰਾਂ ਜਿਹੜੀਆਂ ਹੁੰਦੀਆਂ ਨਾ, ਇਹ ਸੈਂਟਰ ਦੇ ਨਾਲ ਘਿਓ ਖਿਚੜੀ ਹੋ ਕੇ ਚੱਲ ਰਹੀ ਆ ਪੰਜਾਬ ਸਰਕਾਰ। ਇਹ ਸਾਰੇ ਲੋਕ ਹੀ ਇਹ ਕਹਿ ਰਹੇ ਆ ਵੀ ਇਹ ਬੀਜੇਪੀ ਦੀ ਬੀ ਟੀਮ ਹੈਗੀ ਆ, ਤੇ ਉਹ ਇਹ ਸਿੱਧ ਕਰ ਰਹੇ ਆ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਿੱਧ ਕਰ ਰਹੀ ਆ ਵੀ ਇਹ ਬੀਜੇਪੀ ਦੀ ਬੀ ਟੀਮ ਹੈ। ਦੇਖੋ ਸਾਡੀਆਂ ਮੰਗਾਂ ਕੀ ਨੇ? ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਦੇ ਸਿਰ ਮੜਿਆ ਹੋਇਆ ਨਜਾਇਜ਼ ਕਰਜ਼ਾ, ਅਸੀਂ ਮੜਿਆ ਹੋਇਆ ਕਹਿੰਦੇ ਹਾਂ ਇਹਨੂੰ, ਕਿਉਂਕਿ ਸਾਡਾ ਇਹ ਕਰਜ਼ਾ ਸਾਨੂੰ ਫਸਲਾਂ ਦੇ ਭਾਅ ਨਾ ਦੇਣ ਕਰਕੇ ਚੜ੍ਹਿਆ। ਸਾਡੇ ਨਾਲ ਇਹ ਬੈਠ ਕੇ ਹਿਸਾਬ ਕਰਨ, ਪਿਛਲੇ ਇੱਕ ਸਾਲ ਦੇ ਵਿੱਚ ਇਹ ਇੱਕ ਰਿਪੋਰਟ ਆਈ ਆ ਵੀ 14 ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਰੇਟ ਨਾ ਦੇਣ ਕਰਕੇ ਇੱਕ ਸਾਲ ਦੇ ਵਿੱਚ ਘਾਟਾ ਪਿਆ, ਤੇ ਤੁਸੀਂ ਹਿਸਾਬ ਲਾਓ ਕਿੰਨੇ ਸਾਲ ਹੋ ਗਏ। ਸਾਡੇ ਨਾਲ ਸਾਨੂੰ ਦੱਸਣ ਵੀ ਜਦੋਂ ਸਾਡੇ ਦਾਦੇ ਪੜਦਾਦੇ ਖੇਤੀ ਕਰਦੇ ਹੁੰਦੇ ਸੀ, ਉਹ ਕਿੱਲੋਆਂ ਦੇ ਵਿੱਚ ਅਨਾਜ ਪੈਦਾ ਕਰਦੇ ਸੀ। ਹੁਣ ਅਸੀਂ ਕੁਆਂਟਲਾਂ ਦੇ ਵਿੱਚ ਅਨਾਜ ਪੈਦਾ ਕਰਦੇ ਹਾਂ, ਸਾਡੇ ਸਿਰ ਕਿਉਂ ਕਰਜ਼ਾ? ਸਾਨੂੰ ਜਿਹੜੀ ਚੀਜ਼ ਖਰੀਦਣੀ ਹੈ, ਡੀਜ਼ਲ ਹੈ, ਕੋਈ ਵੀ ਚੀਜ਼ ਹੈ, ਉਹ ਅਸੀਂ ਕਿੰਨੇ ਰੇਟ ਦੇ ਉੱਤੇ ਖੰਡ, ਚਾਹ, ਜਿਹੜਾ ਵੀ ਸਮਾਨ ਅਸੀਂ ਲੈਣਾ, ਉਹ ਨਜਾਇਜ਼ ਰੇਟਾਂ 'ਤੇ ਮਿਲਦਾ, ਤੇ ਸਾਡੀ ਫਸਲ ਦਾ ਭਾਅ ਕਿੰਨੇ ਕੁ ਗੁਣਾ ਵਧਿਆ ਉਦੋਂ ਦਾ।
ਸੋ ਬਿਲਕੁਲ ਸਵਾਲ ਬਿਲਕੁਲ ਜਾਇਜ਼ ਨੇ ਤੇ ਇਹ ਗੱਲਾਂ ਜ਼ਰੂਰ ਸਰਕਾਰਾਂ ਨੂੰ ਵੀ ਸੋਚਣੀਆਂ ਚਾਹੀਦੀਆਂ, ਕਿਉਂਕਿ ਅੱਜ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਨੇ ਤੇ ਉਸ ਦੇ ਨਾਲ ਹੀ ਜਿਹੜੇ ਇਹ ਲੋਕ ਵੀ ਹੈ, ਇਹ ਵੀ ਕੋਈ ਵਿਹਲੇ ਨਹੀਂ ਹੈਗੇ, ਇਹ ਵੀ ਆਪਣੇ ਕੰਮਕਾਰ ਛੱਡ ਕੇ ਆਏ ਨੇ। ਤੇ ਜੇ ਸਰਕਾਰਾਂ ਕਹਿੰਦੀਆਂ ਵੀ ਅਸੀਂ ਲੋਕਾਂ ਦੀ ਸਰਕਾਰ ਹੈ, ਸਾਡੀ ਸਰਕਾਰ ਚੁਣੀ ਹੈ, ਤਾਂ ਲੋਕਾਂ ਦੀ ਸਰਕਾਰ ਹੋਊਗੀ, ਕੋਈ ਮਤਭੇਦ ਨਹੀਂ, ਹਰ ਇੱਕ ਵਰਗ ਖੁਸ਼ਹਾਲ ਹੋਊਗਾ, ਤਾਂ ਸਰਕਾਰਾਂ ਨੂੰ ਗੱਲ ਕਰਨ ਦੇ ਲਈ ਅੱਗੇ ਜ਼ਰੂਰ ਆਉਣਾ ਚਾਹੀਦਾ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.